ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ maintenance ਬਾਰੇ। maintenance ਆਮ ਮਤਲਬ ਜਿਵੇਂ ਆਪਾਂ kharche da case ਕਹਿ ਦਿੰਦੇ ਆ, ਇਸ ਬਾਰੇ ਆਪਾਂ ਗੱਲ ਕਰਾਂਗੇ। maintenance ਦਾ ਮਤਲਬ ਹੁੰਦਾ gujara bhata. ਜਿਵੇਂ ਕੋਈ wife ਆਪਣੇ ਹਸਬੈਂਡ ਤੇ ਕੇਸ ਕਰਕੇ maintenance ਲੈ ਸਕਦੀ ਹੈ, ਮਤਲਬ gujara bhata ਲੈ ਸਕਦੀ ਹੈ। ਪਤੀ ਤੰਗ ਪਰੇਸ਼ਾਨ ਕਰਦਾ ਹੈ, ਕ੍ਰੂਅਲਟੀ ਕਰਦਾ ਹੈ, ਕਰੂਰਤਾ ਕਰਦਾ ਹੈ, ਜਿਹੜੀ ਪਤਨੀ ਹੈ ਉਹ ਘਰ ਛੱਡ ਕੇ ਚਲੀ ਗਈ, ਉਹ ਕੁਝ ਕਮਾਉਂਦੀ ਨਹੀਂ, ਕਮਾ ਨਹੀਂ ਸਕਦੀ ਤੇ ਆਪਣੀ ਲਾਈਫ ਨਹੀਂ ਚਲਾ ਸਕਦੀ, ਤਾਂ ਉਹ maintenance ਲੈ ਸਕਦੀ ਹੈ, gujara bhata ਲੈ ਸਕਦੀ ਹੈ ਕੇਸ ਫਾਈਲ ਕਰਕੇ। ਜਿਹੜੇ ਮਾਂ-ਬਾਪ ਹੈ ਉਹ ਵੀ ਆਪਣੇ ਬੱਚਿਆਂ ਤੋਂ maintenance ਲੈ ਸਕਦੇ ਆ, ਜਦੋਂ ਉਹਨਾਂ ਕੋਲ ਆਪਣਾ ਜਿਹੜਾ ਆਪਣਾ ਜੀਵਨ ਚਲਾਉਣ ਵਾਸਤੇ ਕੁਝ ਨਹੀਂ ਹੈਗਾ, ਜੇ ਹੈ ਤਾਂ ਬਹੁਤ ਘੱਟ ਹੈ, ਬੱਚੇ ਜਿਹੜੇ ਆ ਉਸ ਤੋਂ ਜ਼ਿਆਦਾ ਕਮਾ ਰਹੇ ਆ, ਬੱਚੇ ਵੀ ਆਪਣੇ ਮਾਂ-ਬਾਪ ਤੋਂ maintenance ਲੈ ਸਕਦੇ ਆ। ਜਿਵੇਂ ਕੋਈ ਲੜਕਾ ਹੈ, 18 ਸਾਲ ਦੀ ਉਮਰ ਤੱਕ ਆਪਣੇ ਮਾਂ-ਬਾਪ ਤੋਂ maintenance ਲੈ ਸਕਦਾ, gujara bhata ਜਿਹੜਾ ਲੈ ਸਕਦਾ। ਜੇ ਉਹ ਅਪਾਹਜ ਹੈ ਤਾਂ 18 ਸਾਲ ਤੋਂ ਬਾਅਦ ਵੀ ਉਹ ਆਪਣੇ ਪੇਰੈਂਟਸ ਤੋਂ maintenance ਲੈ ਸਕਦਾ। ਗੱਲ ਕਰੀਏ ਲੜਕੀ ਦੀ, ਜਿੰਨੇ ਤੱਕ ਵਿਆਹ ਨਹੀਂ ਹੋਇਆ, ਚਾਹੇ ਉਸ ਦੀ ਉਮਰ ਜਿੰਨੀ ਵੀ ਹੈ, ਆਪਣੇ ਮਾਂ-ਬਾਪ ਤੋਂ maintenance ਲੈ ਸਕਦੀ ਹੈ, gujara bhata ਜਿਹੜਾ ਲੈ ਸਕਦੀ ਹੈ। ਜੇ ਲੜਕੀ ਅਪਾਹਜ ਹੈ ਤਾਂ ਉਹ ਵੀ ਆਪਣੇ ਮਾਂ-ਬਾਪ ਤੋਂ maintenance ਲੈ ਸਕਦੀ ਹੈ। ਜੇ ਵਿਆਹ ਹੋ ਗਿਆ ਤਾਂ ਨਹੀਂ ਲੈ ਸਕਦੀ। ਹੁਣ ਜਿਹੜਾ maintenance ਹੈ, maintenance ਦਾ ਕੇਸ ਜਿਹੜਾ ਹੈ bnss ਦੀ ਧਾਰਾ 144 ਦੇ ਤਹਿਤ ਪਤਨੀ, ਬੱਚੇ, ਮਾਂ-ਬਾਪ ਕੋਈ ਵੀ ਕੇਸ ਫਾਈਲ ਕਰ ਸਕਦਾ ਹੈ, ਜਿਹੜੀ ਕਿ ਪਹਿਲਾਂ crpc ਦੀ ਧਾਰਾ 125 ਸੀ। ਨਵੇਂ ਕਾਨੂੰਨ ਦੇ ਮੁਤਾਬਕ ਜਿਹੜਾ ਇਹ ਧਾਰਾ bnss ਦੀ 144 ਹੋ ਚੁੱਕੀ ਹੈ। ਕਾਫੀ ਜੱਜਮੈਂਟਸ ਆਈਆਂ, ਕੋਈ ਵੀ ਕਿਸੇ ਵੀ ਹਾਲਤ ਦੇ ਵਿੱਚ ਕੇਸ ਫਾਈਲ ਕਰ ਸਕਦਾ। ਹਸਬੈਂਡ ਵੀ ਜਿਹੜਾ ਹੈ ਆਪਣੀ wife ਤੇ crpc ਦੀ ਧਾਰਾ 125 ਦੇ ਤਹਿਤ ਕੇਸ ਫਾਈਲ ਕਰ ਸਕਦਾ, ਜਿਹੜੀ ਕਿ ਨਵੇਂ ਕਾਨੂੰਨ ਦੇ ਮੁਤਾਬਕ bnss ਦੀ ਧਾਰਾ 144 ਹੋ ਚੁੱਕੀ ਹੈ। ਇਸ ਤੋਂ ਬਾਅਦ ਦੂਸਰਾ ਹੈਗਾ DV Act, Domestic Violence Act, section 12 ਹੈ। ਉਸ ਦੇ ਤਹਿਤ ਇਸ ਦੇ ਵਿੱਚ ਜਿਹੜਾ ਹੈਗਾ, ਜਿਹੜੀ ਔਰਤ ਹੈ ਉਹੀ maintenance ਲੈ ਸਕਦੀ ਹੈ, gujara bhata ਲੈ ਸਕਦੀ ਹੈ, ਔਰਤ ਹੀ ਕੇਸ ਫਾਈਲ ਕਰ ਸਕਦੀ ਹੈ। ਔਰਤ ਦਾ ਮਤਲਬ ਕੋਈ ਵੀ ਪਤਨੀ, ਜਿਵੇਂ wife ਹੋ ਗਈ ਜਾਂ ਮਾਤਾ ਹੋ ਗਈ ਜਾਂ ਬੇਟੀ ਹੋ ਗਈ, ਕੋਈ ਵੀ ਕੇਸ ਫਾਈਲ ਕਰ ਸਕਦੀ ਹੈ। ਇਸ ਤੋਂ ਇਲਾਵਾ hindu Marriage Act ਦੀ ਧਾਰਾ 24 ਦੇ ਤਹਿਤ ਇੰਟਰਮ maintenance ਫਾਈਲ ਕੀਤਾ ਜਾ ਸਕਦਾ ਤੇ ਸੈਕਸ਼ਨ 25 ਦੇ ਤਹਿਤ ਪਰਮਾਨੈਂਟ maintenance, gujara bhata ਫਾਈਲ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਸੀਨੀਅਰ ਸਿਟੀਜ਼ਨ ਐਕਟ ਦੇ ਤਹਿਤ ਜਿਹੜੇ 60 ਸਾਲ ਤੱਕ ਦੇ ਵਿਅਕਤੀ ਹੈ, 60 ਸਾਲ ਤੋਂ ਜ਼ਿਆਦਾ ਦੇ ਵਿਅਕਤੀ ਹੈ, ਉਹ ਕੇਸ ਫਾਈਲ ਕਰ ਸਕਦੇ ਆ, ਉਹ ਆਪਣੇ ਬੱਚਿਆਂ ਤੋਂ maintenance ਲੈ ਸਕਦੇ ਆ। ਕੁਝ ਕਾਰਨਾਂ ਕਰਕੇ maintenance ਹੈ ਜਿਹੜਾ gujara bhata ਹੈ ਉਹ ਰੁਕ ਜਾਂਦਾ। ਜਿਵੇਂ wife ਹੈ ਜੋ ਅਡਲਟਰੀ ਕਰ ਰਹੀ ਹੈ, ਮਤਲਬ ਕਿਸੇ ਹੋਰ ਨਾਲ ਸੰਬੰਧ ਆ ਉਹਦੇ, wife ਬਿਨਾਂ ਰੀਜ਼ਨ ਘਰ ਛੱਡ ਕੇ ਚਲੀ ਗਈ, ਕੋਈ ਬਿਨਾਂ ਕਾਰਨ ਤੋਂ ਘਰ ਛੱਡ ਕੇ ਚਲੀ ਗਈ ਹੈ। wife ਹੈ ਜਿਹੜੀ ਪਤਨੀ ਹੈ, ਉਸ ਦੀ ਇਨਕਮ ਕਾਫੀ ਹੈ, ਬੱਚਾ ਹੈ ਜਿਹੜਾ 18 ਸਾਲ ਤੋਂ ਉੱਪਰ ਹੈ ਤੇ ਸਿਹਤਮੰਦ ਹੈ, ਮਾਂ-ਬਾਪ ਹੈ ਜਿਹੜੇ ਫਾਈਨੈਂਸ਼ੀਅਲੀ ਸਟਰੋਂਗ ਹੈ, ਆਪਣਾ ਆਪ ਕਮਾ ਕੇ ਖਾ ਸਕਦੇ ਆ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।